ਉਹ ਭਾਨਾ ਸਿੱਧੂ ਬੋਲਦਾ।
ਹਾਂਜੀ, ਬੋਲੋ।
ਤੁਸੀਂ ਕਿੱਥੇ ਭੇਜਦੇ ਹੋ ਬਾਹਰ? ਕਿਹੜੀ ਕੰਟਰੀ 'ਚ ਬਾਹਰ ਭੇਜਦੇ ਹੋ? ਅਰਮੀਨੀਆ 'ਚ ਬਾਹਰ ਭੇਜਦੇ ਹੋ?
ਹਾਂਜੀ।
ਅਰਮੀਨੀਆ 'ਚ ਬਾਹਰ ਭੇਜਦੇ ਹੋ ਤੁਸੀਂ ਮੁੰਡਿਆਂ ਨੂੰ?
ਆਹੋ, ਭੇਜਦਾ ਜੀ ਬਾਹਰ ਬੋਲ ਮੈਂ ਤਾਂ।
ਧਿਆਨ ਨਾਲ ਮੇਰੀ ਗੱਲ ਸੁਣ, ਨਾਲੇ ਨਾਲੇ ਤੇਰੇ ਭਰਾ ਨੂੰ ਦੱਸਦੀ, ਨਾਲੇ ਤੂੰ ਦੱਸਦੀ। ਤੁਹਾਡੇ ਤੇ ਮੈਂ ਐਸਾ ਪਰਚਾ ਕਰਵਾਉਂਗਾ ਠੋਕਮਾ। ਤੁਸੀਂ ਆਹ ਕੁੜੀ ਬੈਠੇ ਰੋਈ ਜਾਂਦੀ, ਇਹਦੇ ਘਰ ਵਾਲਾ ਬਾਹਰ ਭੇਜ ਕੇ ਤੁਸੀਂ ਕੀ ਕਰ ਰਹੇ ਹੋ ਯਾਰ?
ਕਿੱਥੋਂ ਜੀ, ਕਿਹੜੇ ਬੰਦੇ?
ਆ ਦੱਸ ਕੁੜੀਏ, ਤੂੰ ਕਿੱਥੇ?
ਦਿੜਬੇ ਤੋਂ ਵੀਰੇ, ਬੱਬੂ ਦੇ ਘਰ ਦੀ ਗੱਲ ਕਰ ਰਹੀ ਹਾਂ ਮੈਂ।
ਹਾਂਜੀ।
ਤੁਸੀਂ ਜਾਣਦੇ ਨਹੀਂ ਸਾਨੂੰ?
ਅੱਛਾ ਅੱਛਾ, ਹਾਂ ਜੀ, ਬੱਬੂ ਦੇ ਘਰ ਤਾਂ ਜਾਣਦੇ।
ਹਾਂਜੀ, ਤੁਸੀਂ ਉਹਨੂੰ ਫਸਾਤਾ ਉੱਥੇ, ਪੰਜ ਮਹੀਨੇ ਹੋ ਗਿਆ ਭੁੱਖਾ ਮਰਨ ਡਿਆ, ਨਾ ਉਹ ਕੰਮ ਹੈਗਾ ਕੋਈ ਉੱਥੇ। ਤੁਸੀਂ ਤਿੰਨ ਲੱਖ ਰੁਪਏ ਲੈ ਕੇ ਜੇਬ 'ਚ ਪਾ ਲਿਆ। ਨਿੱਕੇ ਨਿੱਕੇ ਮੇਰੇ ਬੱਚੇ ਤੋਂ ਤੁਸੀਂ ਯਾਰ ਦੋਸਤ ਹੋ ਕੇ, ਯਾਰ ਦੋਸਤ ਇਹ ਜਿਹੇ ਕੰਮ ਕਰਦੇ ਹੁੰਦੇ ਆ?
ਨਹੀਂ, ਕੀ ਇੱਕ ਕੰਮ ਨਹੀਂ ਮਿਲਦਾ ਜੀ, ਗੱਲ ਤਾਂ ਉਹਨੇ ਕਰੀ ਨਹੀਂ ਮੁੜ ਕੇ ਮੇਰੇ ਨਾਲ।
ਉਹ ਯਾਰ ਕੰਮ ਨਹੀਂ ਉੱਥੇ ਹੈ ਹੀ ਨਹੀਂ ਕੰਮ।
ਤੁਹਾਡੇ ਨਾਲ ਕੀ ਗੱਲ ਕਰੂ, ਉਹਦੇ ਖਾਣ ਨੂੰ ਕੁਛ ਹੈ ਨਹੀਂ।
ਤੂੰ ਕਿਉਂ ਅਰਮੀਨੀਆ ਭੇਜੀ ਜਾਂਦੇ ਹੋ? ਕਿਉਂ ਲੋਕਾਂ ਨਾਲ ਬੇਵਕੂਫ ਬਣਾਈ ਜਾਂਦੇ ਹੋ? ਉੱਥੇ ਕੰਮ ਹੈ ਹੀ ਨਹੀਂ। ਮੇਰੇ ਕੋਲ ਪੰਜ ਸੌ ਮੁੰਡਾ ਆ ਚੁੱਕਾ ਅਰਮੀਨੀਆ ਅਰਮੀਨੀਆ ਵਾਲਾ ਹੀ। ਤੁਸੀਂ ਕਿਉਂ ਬੇਵਕੂਫ ਬਣਾਈ ਜਾਂਦੇ ਹੋ ਯਾਰ? ਉੱਥੇ ਕਿਹੜਾ ਕੰਮ ਆ ਅਰਮੀਨੀਆ ਦੇ ਵਿੱਚ, ਮੈਨੂੰ ਦੱਸ। ਟੂਰਿਸਟ ਵੀਜ਼ਾ ਲਵਾਉਣੇ ਆ, ਟੂਰਿਸਟ ਵੀਜ਼ਾ ਲਵਾਏ ਕੀ ਉੱਥੇ ਕੱਖ ਵੀ ਨਹੀਂ ਹੈਗਾ ਯਾਰ।
ਟੂਰਿਸਟ ਦਾ ਪੰਜਾਹ ਹਜ਼ਾਰ ਰੁਪਏ ਲੱਗਦਾ ਹੁਣ ਉੱਥੇ।
ਮੁੜ ਕੇ ਜੀ ਗੱਲ ਹੀ ਨਹੀਂ ਹੋਈ ਉਹਦੇ ਨਾਲ।
ਗੱਲ ਕਿਉਂ ਨਹੀਂ ਹੋਈ ਯਾਰ? ਰੋਈ ਜਾਂਦਾ ਉੱਥੇ ਬੰਦਾ ਬੈਠਾ। ਮੇਰੀ ਧਿਆਨ ਨਾਲ ਗੱਲ ਸੁਣ, ਮੇਰੀ ਧਿਆਨ ਨਾਲ ਗੱਲ ਸੁਣ।
ਇਹਦਾ ਭਰਾ ਉੱਥੇ ਆ ਜੀ, ਨਾਲ ਰਹਿੰਦਾ ਉਹਦੇ ਰੂਮ 'ਚ।
ਕੱਲ ਨੂੰ ਤੈਨੂੰ ਕੁੜੀ ਨੂੰ ਤੂੰ ਪੰਜਾਹ ਹਜ਼ਾਰ ਰੁਪਏ ਦੇਣਾ, ਉਹਨੇ ਵਾਪਸ ਆਉਣਾ। ਚਾਲੀ ਹਜ਼ਾਰ ਰੁਪਏ ਟਿਕਟ ਉਹਦੀ ਕਰਾ ਕੇ ਦਿਓ ਕੱਲ ਨੂੰ।
ਕਿਵੇਂ ਜੀ?
ਉਹਦੀ ਟਿਕਟ ਕਰਵਾ ਕੇ ਦਿਓ, ਉਹਨੇ ਵਾਪਸ ਆਉਣਾ।
ਅੱਛਾ ਜੀ।
ਹਾਂ, ਉਹਦਾ ਬੰਦਾ ਉੱਥੇ ਰੋਈ ਜਾਂਦਾ।
ਗੱਲ ਤਾਂ ਕਰੇ ਜੀ।
ਗੱਲ ਲਾ ਫੜ ਕੁੜੀ, ਤੂੰ ਫੋਨ ਹੀ ਚੱਕਦਾ ਤਾਂ ਗੱਲ ਕਿਉਂ ਨਾ ਕਰੇ? ਲੈ ਕੁੜੀ, ਗੱਲ ਕਰੀ ਆ ਨੰਬਰ ਤੋਂ।
ਇਸ ਤੋਂ ਪਹਿਲਾਂ ਕਿ ਵੀਡੀਓ ਵੱਲ ਅੱਗੇ ਲੈ ਚੱਲੀਏ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਨਾ ਸਿੱਧੂ ਉਹਨਾਂ ਲੋਕਾਂ ਦੇ ਨਾਲ ਡਟ ਕੇ ਖੜਦਾ ਹੈ ਜਿਨ੍ਹਾਂ ਦੇ ਨਾਲ ਬਾਹਰ ਭੇਜਣ ਦੇ ਨਾਂ ਤੇ ਲੱਖਾਂ ਰੁਪਏ ਦੀ ਠੱਗੀ ਹੋ ਜਾਂਦੀ ਹੈ, ਅਤੇ ਇਸੇ ਕਰਕੇ ਭਾਨਾ ਸਿੱਧੂ ਨੂੰ ਬੇਸ਼ੱਕ ਕਈ ਮੁਸੀਬਤਾਂ ਦਾ ਵੀ ਸਾਹਮਣਾ ਕਰਨਾ ਪਿਆ, ਪਰ ਹਾਲੇ ਵੀ ਭਾਨਾ ਸਿੱਧੂ ਉਹਨਾਂ ਲੋਕਾਂ ਦੇ ਨਾਲ ਉਸੇ ਤਰ੍ਹਾਂ ਹੀ ਖੜਾ ਹੈ। ਤੇ ਇੱਕ ਏਜੰਟ ਨੂੰ ਜਦੋਂ ਭਾਨਾ ਸਿੱਧੂ ਨੇ ਫੋਨ ਕੀਤਾ ਤਾਂ ਅੱਗੇ ਉਹ ਕੀ ਹੋਇਆ, ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ। ਤੇ ਇਸ ਮਾਮਲੇ ਤੇ ਤੁਸੀਂ ਕੀ ਕਹਿਣਾ ਚਾਹੋਗੇ? ਕੀ ਤੁਸੀਂ ਭਾਨਾ ਸਿੱਧੂ ਦੀ ਇਸ ਮਾਮਲੇ ਤੇ ਸਪੋਰਟ ਕਰਦੇ ਹੋ? ਤੇ ਜੇਕਰ ਕੋਈ ਸੁਝਾਅ ਹੋਵੇ ਤਾਂ ਤੁਸੀਂ ਉਹ ਵੀ ਕਮੈਂਟ ਕਰ ਸਕਦੇ ਹੋ। ਤੇ ਹੋਰ ਅਪਡੇਟਸ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਹੁਣ ਦੇਖੋ ਅੱਗੇ ਵੀਡੀਓ।
ਉਹ ਭਾਨਾ ਸਿੱਧੂ ਬੋਲਦਾ।
ਹਾਂਜੀ, ਬੋਲੋ।
ਤੁਸੀਂ ਕਿੱਥੇ ਭੇਜਦੇ ਹੋ ਬਾਹਰ? ਕਿਹੜੀ ਕੰਟਰੀ 'ਚ ਬਾਹਰ ਭੇਜਦੇ ਹੋ? ਅਰਮੀਨੀਆ 'ਚ ਬਾਹਰ ਭੇਜਦੇ ਹੋ?
ਹਾਂਜੀ।
ਅਰਮੀਨੀਆ 'ਚ ਬਾਹਰ ਭੇਜਦੇ ਹੋ ਤੁਸੀਂ ਮੁੰਡਿਆਂ ਨੂੰ?
ਆਹੋ, ਭੇਜਦਾ ਜੀ ਬਾਹਰ ਬੋਲ ਮੈਂ ਤਾਂ।
ਧਿਆਨ ਨਾਲ ਮੇਰੀ ਗੱਲ ਸੁਣ, ਨਾਲੇ ਨਾਲੇ ਤੇਰੇ ਭਰਾ ਨੂੰ ਦੱਸਦੀ, ਨਾਲੇ ਤੂੰ ਦੱਸਦੀ। ਤੁਹਾਡੇ ਤੇ ਮੈਂ ਐਸਾ ਪਰਚਾ ਕਰਵਾਉਂਗਾ ਠੋਕਮਾ। ਤੁਸੀਂ ਆਹ ਕੁੜੀ ਬੈਠੇ ਰੋਈ ਜਾਂਦੀ, ਇਹਦੇ ਘਰ ਵਾਲਾ ਬਾਹਰ ਭੇਜ ਕੇ ਤੁਸੀਂ ਕੀ ਕਰ ਰਹੇ ਹੋ ਯਾਰ?
ਕਿੱਥੋਂ ਜੀ, ਕਿਹੜੇ ਬੰਦੇ?
ਆ ਦੱਸ ਕੁੜੀਏ, ਤੂੰ ਕਿੱਥੇ?
ਦਿੜਬੇ ਤੋਂ ਵੀਰੇ, ਬੱਬੂ ਦੇ ਘਰ ਦੀ ਗੱਲ ਕਰ ਰਹੀ ਹਾਂ ਮੈਂ।
ਹਾਂਜੀ।
ਤੁਸੀਂ ਜਾਣਦੇ ਨਹੀਂ ਸਾਨੂੰ?
ਅੱਛਾ ਅੱਛਾ, ਹਾਂ ਜੀ, ਬੱਬੂ ਦੇ ਘਰ ਤਾਂ ਜਾਣਦੇ।
ਹਾਂਜੀ, ਤੁਸੀਂ ਉਹਨੂੰ ਫਸਾਤਾ ਉੱਥੇ, ਪੰਜ ਮਹੀਨੇ ਹੋ ਗਿਆ ਭੁੱਖਾ ਮਰਨ ਡਿਆ, ਨਾ ਉਹ ਕੰਮ ਹੈਗਾ ਕੋਈ ਉੱਥੇ। ਤੁਸੀਂ ਤਿੰਨ ਲੱਖ ਰੁਪਏ ਲੈ ਕੇ ਜੇਬ 'ਚ ਪਾ ਲਿਆ। ਨਿੱਕੇ ਨਿੱਕੇ ਮੇਰੇ ਬੱਚੇ ਤੋਂ ਤੁਸੀਂ ਯਾਰ ਦੋਸਤ ਹੋ ਕੇ, ਯਾਰ ਦੋਸਤ ਇਹ ਜਿਹੇ ਕੰਮ ਕਰਦੇ ਹੁੰਦੇ ਆ?
ਨਹੀਂ, ਕੀ ਇੱਕ ਕੰਮ ਨਹੀਂ ਮਿਲਦਾ ਜੀ, ਗੱਲ ਤਾਂ ਉਹਨੇ ਕਰੀ ਨਹੀਂ ਮੁੜ ਕੇ ਮੇਰੇ ਨਾਲ।
ਉਹ ਯਾਰ ਕੰਮ ਨਹੀਂ ਉੱਥੇ ਹੈ ਹੀ ਨਹੀਂ ਕੰਮ।
ਤੁਹਾਡੇ ਨਾਲ ਕੀ ਗੱਲ ਕਰੂ, ਉਹਦੇ ਖਾਣ ਨੂੰ ਕੁਛ ਹੈ ਨਹੀਂ।
ਤੂੰ ਕਿਉਂ ਅਰਮੀਨੀਆ ਭੇਜੀ ਜਾਂਦੇ ਹੋ? ਕਿਉਂ ਲੋਕਾਂ ਨਾਲ ਬੇਵਕੂਫ ਬਣਾਈ ਜਾਂਦੇ ਹੋ? ਉੱਥੇ ਕੰਮ ਹੈ ਹੀ ਨਹੀਂ। ਮੇਰੇ ਕੋਲ ਪੰਜ ਸੌ ਮੁੰਡਾ ਆ ਚੁੱਕਾ ਅਰਮੀਨੀਆ ਅਰਮੀਨੀਆ ਵਾਲਾ ਹੀ। ਤੁਸੀਂ ਕਿਉਂ ਬੇਵਕੂਫ ਬਣਾਈ ਜਾਂਦੇ ਹੋ ਯਾਰ? ਉੱਥੇ ਕਿਹੜਾ ਕੰਮ ਆ ਅਰਮੀਨੀਆ ਦੇ ਵਿੱਚ, ਮੈਨੂੰ ਦੱਸ।
ਟੂਰਿਸਟ ਵੀਜ਼ਾ ਲਵਾਉਣੇ ਆ, ਟੂਰਿਸਟ ਵੀਜ਼ਾ ਲਵਾਏ ਕੀ ਉੱਥੇ ਕੱਖ ਵੀ ਨਹੀਂ ਹੈਗਾ ਯਾਰ।
ਟੂਰਿਸਟ ਦਾ ਪੰਜਾਹ ਹਜ਼ਾਰ ਰੁਪਏ ਲੱਗਦਾ ਹੁਣ ਉੱਥੇ।
ਮੁੜ ਕੇ ਜੀ ਗੱਲ ਹੀ ਨਹੀਂ ਹੋਈ ਉਹਦੇ ਨਾਲ।
ਗੱਲ ਕਿਉਂ ਨਹੀਂ ਹੋਈ ਯਾਰ? ਰੋਈ ਜਾਂਦਾ ਉੱਥੇ ਬੰਦਾ ਬੈਠਾ। ਮੇਰੀ ਧਿਆਨ ਨਾਲ ਗੱਲ ਸੁਣ, ਮੇਰੀ ਧਿਆਨ ਨਾਲ ਗੱਲ ਸੁਣ।
ਇਹਦਾ ਭਰਾ ਉੱਥੇ ਆ ਜੀ, ਨਾਲ ਰਹਿੰਦਾ ਉਹਦੇ ਰੂਮ 'ਚ।
ਕੱਲ ਨੂੰ ਤੈਨੂੰ ਕੁੜੀ ਨੂੰ ਤੂੰ ਪੰਜਾਹ ਹਜ਼ਾਰ ਰੁਪਏ ਦੇਣਾ, ਉਹਨੇ ਵਾਪਸ ਆਉਣਾ, ਚਾਲੀ ਹਜ਼ਾਰ ਰੁਪਏ ਟਿਕਟ ਦੀ ਕਰਾ ਕੇ ਦਿਓ ਕੱਲ ਨੂੰ।
ਕਿਵੇਂ ਜੀ?
ਉਹਦੀ ਟਿਕਟ ਕਰਵਾ ਕੇ ਦਿਓ, ਉਹਨੇ ਵਾਪਸ ਆਉਣਾ।
ਅੱਛਾ ਜੀ।
ਹਾਂ, ਉਹਦਾ ਬੰਦਾ ਉੱਥੇ ਰੋਈ ਜਾਂਦਾ।
ਗੱਲ ਤਾਂ ਕਰੇ ਜੀ।
ਗੱਲ ਲਾ ਫੜ ਕੁੜੀ, ਤੂੰ ਫੋਨ ਹੀ ਚੱਕਦਾ ਤਾਂ ਗੱਲ ਕਿਉਂ ਨਾ ਕਰੇ? ਲੈ ਕੁੜੀ ਗੱਲ ਕਰੀ ਆ ਨੰਬਰ ਤੂੰ।